ਨਾ ਝੰਡਾ ਡੰਡਾ ਨਹੀਂ ਹੈਗਾ।
PunjabZoom Web Channel ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ, ਸਾਰਿਆਂ ਨੂੰ ਪਿਆਰ ਭਰੀ ਨਮਸਕਾਰ। ਜਿਵੇਂ ਕਿ ਆਪਾਂ ਹੁਣ ਗੱਲ ਕਰਦੇ ਹਾਂ, ਪਿੰਡ ਪਹੁੰਚੇ ਹੋਏ ਹਾਂ ਸ਼ੰਭੂ ਕਲਾਂ, ਸ਼ੰਭੂ ਕਲਾਂ ਪਹੁੰਚੇ ਹੋਏ ਹਾਂ ਆਪਾਂ। ਸ਼ੰਭੂ ਕਲਾਂ ਇੱਕ ਐਫ ਐਸ ਸੀ ਇਹ ਗੋਦਾਮ ਹੈ, ਜਿੱਥੇ ਕਿਸਾਨ ਜਥੇਬੰਦੀਆਂ ਵੱਲੋਂ, ਵੱਖ-ਵੱਖ ਜਥੇਬੰਦੀਆਂ ਵੱਲੋਂ, ਕਿਸਾਨ ਬੀਬੀਆਂ ਵੱਲੋਂ ਔਰ ਕਿਸਾਨਾਂ ਵੱਲੋਂ ਇੱਥੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਧਰਨਾ ਦਿੱਤਾ ਹੋਇਆ ਹੈ ਔਰ ਇਸ ਸਟੋਰ ਨੂੰ ਬੰਦ ਕਰਵਾ ਦਿੱਤਾ ਹੈ। ਇਸ ਸਟੋਰ ਨੂੰ ਕਿਉਂ ਬੰਦ ਕਰਵਾਇਆ ਹੈ ਤੇ ਕਿਆ ਇਹਨਾਂ ਦਾ ਕਹਿਣਾ, ਆਪਾਂ ਉਹ ਗੱਲ ਕਰਾਂਗੇ। ਤੁਸੀਂ ਪੰਜਾਬ ਜ਼ੂਮ ਨਾਲ ਬਣੇ ਰਹੋ, ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਨੇ ਪੰਜਾਬ ਜ਼ੂਮ ਦੀਆਂ। ਇਹ ਰਾਜਪੁਰਾ ਦਾ ਪਿੰਡ ਹੈ ਇਹ ਸ਼ੰਭੂ ਕਲਾਂ।
ਬੇਬੇ ਆਵਾਜ਼ ਨਹੀਂ
ਅੰਬਾਨੀ ਅਡਾਨੀ ਮੁਰਦਾਬਾਦ, ਮੁਰਦਾਬਾਦ। ਅੰਬਾਨੀ ਅਡਾਨੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅੰਬਾਨੀ ਅਡਾਨੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅੰਬਾਨੀ ਅਡਾਨੀ ਪੰਜਾਬ ਤੋਂ ਵਾਪਸ ਜਾਓ, ਅੰਬਾਨੀ ਅਡਾਨੀ ਪੰਜਾਬ ਤੋਂ ਵਾਪਸ ਜਾਓ।
ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਕਿਸਾਨਾਂ ਦਾ ਜਿਹੜਾ ਹੈਗਾ ਰੋਸ ਪ੍ਰਦਰਸ਼ਨ ਦਿਨੋਂ ਦਿਨ ਵੱਧਦਾ ਜਾ ਰਿਹਾ, ਰੋਸ ਵੱਧਦਾ ਜਾ ਰਿਹਾ, ਜਿਹਦੇ ਚੱਲਦੇ ਹੋਏ ਅੱਜ ਕਿਸਾਨ ਜਥੇਬੰਦੀਆਂ ਵੱਲੋਂ, ਕਿਸਾਨਾਂ ਵੱਲੋਂ ਸ਼ੰਭੂ ਕਲਾਂ ਵਿੱਚ ਜਿਹੜਾ ਇਹ ਸਟੋਰ ਹੈ, ਜਿੱਥੇ ਇਹ ਰੋਜ਼ਾਨਾ ਦੀਆਂ ਵਸਤੂਆਂ ਵਿਕਦੀਆਂ ਨੇ, ਐਫ ਐਸ ਸੀ ਜਿਹੜਾ ਹੈਗਾ ਇਹ ਸਟੋਰ ਬਿਲਕੁਲ ਇੱਥੇ ਬੰਦ ਕਰਵਾ ਦਿੱਤਾ ਗਿਆ। ਆਉਣ ਜਾਣ ਵਾਲਾ ਅੰਦਰੋਂ ਨਾ ਬਾਹਰ ਸਮਾਨ ਜਾ ਰਿਹਾ, ਨਾ ਬਾਹਰੋਂ ਅੰਦਰ ਸਮਾਨ ਅੰਦਰ ਬਾਹਰੋਂ ਸਮਾਨ ਅੰਦਰ ਜਾ ਰਿਹਾ ਔਰ ਅਡਾਨੀ ਅੰਬਾਨੀ ਔਰ ਮੋਦੀ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ।
ਤੁਸੀਂ ਦੇਖ ਰਹੇ ਹੋ ਇੱਥੇ ਵੱਡੇ ਕਿਸਾਨਾਂ ਦੇ ਨਾਲ ਤਾਂ ਹੈ ਹੀ ਹੈ, ਵੱਡੇ ਕਿਸਾਨ ਔਰ ਯੂਥ ਕਿਸਾਨ ਤਾਂ ਹੈ ਹੀ ਹੈ, ਲੇਕਿਨ ਉਰੇ ਬੱਚਿਆਂ ਵੱਲੋਂ ਵੀ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਰੋ ਬੱਚੇ ਵੀ ਇੱਥੇ ਰਲ ਕੇ ਮੋਦੀ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕਰ ਰਹੇ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਪੰਜਾਬ ਜ਼ੂਮ ਦੀਆਂ।
ਕਿਸਾਨ ਯੂਨੀਅਨ ਜਿੰਦਾਬਾਦ, ਕਿਸਾਨ ਯੂਨੀਅਨ ਜਿੰਦਾਬਾਦ, ਅੰਬਾਨੀ ਅਡਾਨੀ ਜਿੰਦਾਬਾਦ, ਕਿਸਾਨ ਯੂਨੀਅਨ ਜਿੰਦਾਬਾਦ, ਕਿਸਾਨ ਯੂਨੀਅਨ ਜਿੰਦਾਬਾਦ, ਅੰਬਾਨੀ ਅਡਾਨੀ ਮੁਰਦਾਬਾਦ, ਅੰਬਾਨੀ ਅਡਾਨੀ ਮੁਰਦਾਬਾਦ, ਕਿਸਾਨ ਜਿੰਦਾਬਾਦ, ਜਿੰਦਾਬਾਦ। ਬਸ ਬਸ, ਚਲੋ। ਇੱਕ ਰੁਪਏ ਦਾ ਸ਼ੈਂਪੂ, ਮੋਦੀ ਸਾਲਾ ਟੈਂਪੂ। ਇੱਕ ਰੁਪਏ ਦਾ ਸ਼ੈਂਪੂ, ਮੋਦੀ ਸਾਲਾ ਟੈਂਪੂ। गली गली में चोर है, मोदी साला चोर है। गली गली में चोर है, मोदी साला चोर है। गली गली में चोर है, मोदी साला चोर है। ਕਿਸਾਨ ਯੂਨੀਅਨ ਜਿੰਦਾਬਾਦ, ਕਿਸਾਨ ਯੂਨੀਅਨ ਜਿੰਦਾਬਾਦ। ਮੋਦੀ ਮਰ ਗਿਆ, ਹਾਏ ਹਾਏ। ਕੰਗਣਾ ਰੰਡੀ ਕਰ ਗਿਆ, ਹਾਏ।
ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਪੰਜਾਬ ਜ਼ੂਮ ਦੀਆਂ, ਜਿੱਥੇ ਕਿਸਾਨਾਂ ਵੱਲੋਂ, ਕਿਸਾਨ ਜਥੇਬੰਦੀਆਂ ਵੱਲੋਂ ਪੂਰਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਜੰਮ ਕੇ ਅੰਬਾਨੀ, ਅਡਾਨੀ ਤੇ ਮੋਦੀ ਸਰਕਾਰ ਖਿਲਾਫ ਜੰਮ ਕੇ ਭੜਾਸ ਕੱਢਦੇ ਹੋਏ ਜੰਮ ਕੇ ਨਾਅਰੇਬਾਜ਼ੀ ਕਰ ਰਹੇ ਨੇ। ਔਰ ਇਹਨਾਂ ਦਾ ਇਹੀ ਕਹਿਣਾ ਹੈ ਕਿ ਜਦ ਤੱਕ ਇਹ ਬਿੱਲ ਕੈਂਸਲ ਨਹੀਂ ਹੁੰਦੇ ਹੈਗੇ, ਇਹਨਾਂ ਵੱਲੋਂ ਇੱਥੇ ਜਿਹੜਾ ਰੋਸ ਪ੍ਰਦਰਸ਼ਨ ਹੈ ਔਰ ਧਰਨਾ ਲਗਾਤਾਰ ਜਾਰੀ ਰਹੇਗਾ। ਜਿਵੇਂ ਕਿ ਆਪਾਂ ਗੱਲ ਕਰਦੇ ਹਾਂ, ਇੱਥੇ ਸਾਰੇ ਦੇ ਸਾਰੇ ਪਿੰਡਾਂ ਦੇ ਕਿਸਾਨ, ਸ਼ੰਭੂ ਕਲਾਂ ਦੇ ਕਿਸਾਨ ਤਾਂ ਹੋਰ ਜਥੇਬੰਦੀਆਂ ਕਿਸਾਨਾਂ ਦੀਆਂ ਉਰੇ ਪਹੁੰਚੀਆਂ ਹੋਈਆਂ ਨੇ ਤੇ ਉਹਨਾਂ ਦਾ ਰੋਸ ਪ੍ਰਦਰਸ਼ਨ ਜਾਰੀ ਹੈ। ਇਹ ਰੋਸ ਪ੍ਰਦਰਸ਼ਨ ਕੱਲ੍ਹ ਸ਼ਾਮ ਤੋਂ ਸ਼ੁਰੂ ਕੀਤਾ ਗਿਆ। ਇਹਨਾਂ ਨੇ ਅਣਮਿੱਥੇ ਸਮੇਂ ਵਾਸਤੇ ਇਹ ਜਿਹੜਾ ਹੈਗਾ ਰੋਸ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ। ਤੁਸੀਂ ਦੇਖ ਰਹੇ ਹੋ ਕਿ ਇਹ ਟੈਂਟ ਦੀਆਂ ਤਿਆਰੀਆਂ ਹੋ ਚੁੱਕੀਆਂ ਨੇ, ਟੈਂਟ ਵੀ ਲੱਗ ਰਿਹਾ ਹੈਗਾ, ਟੈਂਟ ਵੀ ਲੱਗ ਰਿਹਾ ਤੇ ਟੈਂਟ ਦੇ ਨਾਲ ਨਾਲ ਆਪਾਂ ਦੇਖ ਸਕਦੇ ਹਾਂ ਇੱਥੇ ਖਾਣੇ ਪੀਣੇ ਦਾ ਸਮਾਨ ਵੀ ਆ ਚੁੱਕਿਆ, ਜਿਵੇਂ ਚਾਹ ਜਾਂ ਹੋਰ ਲੰਗਰ ਦਾ ਸਮਾਨ, ਲੱਕੜ ਗਿਰ ਚੁੱਕੀ ਹੈ। ਉਹ ਕਹਿੰਦੇ ਵੀ ਅਸੀਂ ਜਿਵੇਂ ਸਾਡੇ ਕਿਸਾਨ ਭਰਾ ਦਿੱਲੀ ਵਿੱਚ ਅਣਮਿੱਥੇ ਸਮੇਂ ਲਈ ਬੈਠੇ ਆ, ਅਸੀਂ ਆਪਣੇ ਸ਼ੰਭੂ ਕਲਾਂ ਜਿਹੜਾ ਹੈਗਾ ਪਿੰਡ ਹੈ ਉੱਥੇ ਅਣਮਿੱਥੇ ਸਮੇਂ ਵਾਸਤੇ ਬੈਠਾਂਗੇ। ਖਾਣਾ ਪੀਣਾ ਰਹਿਣਾ ਉਰੀ ਹੋਊਗਾ, ਰੋਸ ਪ੍ਰਦਰਸ਼ਨ ਦਿਨ ਰਾਤ ਇਹ ਚੱਲਦਾ ਰਹੂਗਾ। ਔਰ ਇਹੀ ਇਹੀ ਇਹਨਾਂ ਦਾ ਕਹਿਣਾ ਹੈ ਕਿ ਜਦ ਤੱਕ ਇਹ ਤਿੰਨ ਜਿਹੜੇ ਹੈਗੇ ਨੇ ਆਪਣਾ ਕਾਨੂੰਨ ਜਿਹੜੇ ਇਹ ਕਿਸਾਨਾਂ ਦੇ ਖਿਲਾਫ ਜਿਹੜੇ ਇਹ ਜਾ ਰਹੇ ਨੇ, ਉਹਨਾਂ ਦੇ ਚੱਲਦੇ ਹੋਏ ਆਪਾਂ ਕਹਿ ਸਕਦੇ ਹਾਂ ਵੀ ਇਹ ਜਦ ਤੱਕ ਰੱਦ ਨਹੀਂ ਹੁੰਦੇ, ਜਦ ਤੱਕ ਇਹਨਾਂ ਦਾ ਪ੍ਰਦਰਸ਼ਨ ਜਾਰੀ ਰਹੇਗਾ। ਆਪਾਂ ਦੇਖ ਸਕਦੇ ਹਾਂ ਇੱਥੇ ਪੁਲਿਸ ਪ੍ਰਸ਼ਾਸਨ ਵੀ ਪੂਰੀ ਮੁਸਤੈਦੀ ਨਾਲ ਖੜਿਆ ਹੈ, ਪੂਰੀ ਦੇਖ ਰੇਖ 'ਚ ਖੜਿਆ ਹੈ। ਪੁਲਿਸ ਪ੍ਰਸ਼ਾਸਨ ਪਹੁੰਚਿਆ ਹੋਇਆ ਸ਼ੰਭੂ ਕਲਾਂ, ਸ਼ੰਭੂ ਤੋਂ ਥਾਣਾ ਜਿਹੜਾ ਸ਼ੰਭੂ ਥਾਣੇ ਤੋਂ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ ਹੋਇਆ। ਔਰ ਜਿਹੜਾ ਉਰੇ ਆਉਣ ਜਾਣ ਹੈਗਾ, ਆਣਾ ਜਾਣਾ ਬਿਲਕੁਲ ਫੈਕਟਰੀ 'ਚ ਬੰਦ ਕੀਤਾ ਹੋਇਆ। ਇਸ 'ਚ ਗੋਦਾਮ 'ਚ ਕਿਸੇ ਨੂੰ ਨਾ ਅੰਦਰ ਆਉਣ ਦਿੱਤਾ ਜਾ ਰਿਹਾ, ਨਾ ਕਿਸੇ ਨੂੰ ਬਾਹਰ ਜਾਣ ਦਿੱਤਾ ਜਾ ਰਿਹਾ। ਤੁਸੀਂ ਦੇਖ ਰਹੇ ਹੋ ਉਰੇ ਸੈਂਕੜੇ ਹੀ ਕਿਸਾਨ ਇਕੱਠੇ ਹੋ ਚੁੱਕੇ ਨੇ, ਜਿਨ੍ਹਾਂ ਵਿੱਚ ਅਹਿਮ ਜਿਹੜਾ ਰੋਲ ਹੈ ਕਿਸਾਨ ਬੀਬੀਆਂ ਦਾ ਤੇ ਛੋਟੇ ਛੋਟੇ ਇਹ ਬੱਚੇ ਜੋ ਕਿਸਾਨ ਕਿਸਾਨਾਂ ਦੇ ਬੱਚੇ ਹਨ ਜਾਂ ਕਿਸਾਨ ਯੂਥ ਕਿਸਾਨ ਜਾਂ ਛੋਟੇ ਬੱਚਿਆਂ ਦਾ ਕਿਸਾਨ, ਛੋਟੇ ਬੱਚਿਆਂ ਨੂੰ ਕਿਸਾਨ ਕਿਹਾ ਜਾਂਦਾ ਹੈ, ਇਹ ਵੀ ਪੂਰੇ ਸਰਗਰਮ ਨੇ ਔਰ ਇਹਨਾਂ ਵੱਲੋਂ ਵੀ ਬੜੇ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਔਰ ਇਹ ਕਹਿ ਰਹੇ ਨੇ ਵੀ ਅਸੀਂ ਵੀ ਇਸ ਜਿਹੜਾ ਹੈਗਾ ਇਹ ਰੋਸ ਪ੍ਰਦਰਸ਼ਨ ਹੈ, ਇਸ ਵਿੱਚ ਆਪਣਾ ਅਹਿਮ ਰੋਲ ਨਿਭਾ ਰਹੇ ਨੇ। ਇਹ ਛੋਟੇ ਛੋਟੇ ਬੱਚੇ ਤੁਸੀਂ ਦੇਖ ਸਕਦੇ ਹੋ। ਇਹੀ ਬਾਰ-ਬਾਰ ਕਿਹਾ ਜਾ ਰਿਹਾ ਔਰ ਨਾਅਰੇਬਾਜ਼ੀ ਵੀ ਕੀਤੀ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ ਇੱਥੇ ਉੱਪਰ ਚੜ੍ਹ ਕੇ ਲਾਊਡ ਸਪੀਕਰ ਵੀ ਲਾਇਆ ਜਾ ਰਿਹਾ ਹੈ ਔਰ ਇਹਨਾਂ ਵੱਲੋਂ ਪੂਰੀ ਤਿਆਰੀ ਮੁਕੰਮਲ ਹੋ ਚੁੱਕੀ ਹੈ ਔਰ ਇਹ ਰੋਸ ਪ੍ਰਦਰਸ਼ਨ ਦਿਨ ਰਾਤ ਜਿਹੜਾ ਇਹ ਧਰਨਾ ਦੇਣ ਦੀ ਇਹਨਾਂ ਦੀ ਗੱਲ ਕੀਤੀ ਗਈ ਹੈ, ਇਹ ਸ਼ੁਰੂਆਤ ਕਰ ਦਿੱਤੀ ਗਈ ਹੈ।
ਮੁੰਡੇ ਸੋਹਣੇ ਸੋਹਣੇ ਆ ਗਏ, ਮੋਦੀ ਦੇ ਪ੍ਰਾਹੁਣੇ ਆ ਗਏ।
ਦਾ ਇੱਕ ਜਿੰਦਾਬਾਦ, ਕਿਸਾਨ ਮਜ਼ਦੂਰਾਂ ਦਾ ਇੱਕ ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਕਾਂਗਰਸ ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ, ਕੇਂਦਰ ਸਰਕਾਰ ਮੁਰਦਾਬਾਦ। ਮੋਦੀ ਮਰ ਗਿਆ, ਮੋਦੀ ਮਰ ਗਿਆ, ਅੰਬਾਨੀ ਅਡਾਨੀ ਮਰ ਗਏ, ਅੰਬਾਨੀ ਅਡਾਨੀ ਮਰ ਗਏ, ਮੋਦੀ ਮਰ ਗਿਆ। ਕੇਂਦਰ ਸਰਕਾਰ ਮੁਰਦਾਬਾਦ, ਕੇਂਦਰ ਸਰਕਾਰ।
ਆਪਾਂ ਦੇਖ ਰਹੇ ਹਾਂ ਲਾਈਵ ਤਸਵੀਰਾਂ ਪੰਜਾਬ ਜ਼ੂਮ ਦੀਆਂ, ਔਰ ਜਿਹਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਇਹ ਕਿਸਾਨ ਜਥੇਬੰਦੀਆਂ ਵੱਲੋਂ ਇਹ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਠੀਕ ਹੈ ਨੀ, ਜਿਨ੍ਹਾਂ ਵਿੱਚ ਕਿਸਾਨਾਂ ਦੇ ਨਾਲ ਨਾਲ ਕਿਸਾਨ ਬੀਬੀਆਂ ਤੇ ਕਿਸਾਨਾਂ ਦੇ ਛੋਟੇ ਛੋਟੇ ਬੱਚੇ ਵੀ ਵਿੱਚ ਹੀ ਨੇ।
ਤੁਸੀਂ ਨਾ ਆਹ ਦੂਜੇ ਥਾਂ ਪੜੋ, ਆਹ ਦੂਜੇ ਥਾਂ। ਇਹ ਬਾਬੂ ਥੋੜਾ ਹੇਠ ਭਾਈ, ਹੇਠ ਕਰ ਥੋੜਾ ਝੰਡਾ, ਥੋੜਾ ਹੇਠ ਕਰ ਲਓ। ਇਹ ਬਸ ਨਾ ਭਾਈ, ਕਰੀਏ ਸ਼ੁਰੂ।
ਕੀ ਨਾਂ ਸਰ ਤੁਹਾਡਾ ਜੀ?
ਗੁਰਧਿਆਨ ਸਿੰਘ ਜੀ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ, ਪ੍ਰਧਾਨ ਪਟਿਆਲਾ ਟੂਬਲਾ।
ਇਹ ਜਿਹੜਾ ਤੁਸੀਂ ਇਹ ਧਰਨਾ ਦਿੱਤਾ ਗਿਆ ਅੱਜ ਸ਼ੰਭੂ ਕਲਾਂ, ਇਹਦੇ ਬਾਰੇ ਜਾਣਕਾਰੀ ਦਿਓ, ਜਿਹੜੇ ਫੈਕਟਰੀ ਜਾਂ ਤੁਸੀਂ ਗੋਦਾਮ ਬੰਦ ਕਰਾਏ।
ਆਹ ਜੀ, ਜਿੰਨੇ ਵੀ ਪੰਜਾਬ ਦੇ ਵਿੱਚ ਕਾਰਪੋਰੇਟ ਘਰਾਣਿਆਂ ਦੇ ਜਿਹੜੇ ਖੇਤੀ ਵਾਲੀਆਂ ਚੀਜ਼ਾਂ ਮਹਿੰਗੇ ਭਾਅ 'ਚ ਵੇਚਣ, ਸਿੱਧੇ ਲਫ਼ਜ਼ਾਂ 'ਚ ਆਹ ਗੱਲ ਆ, ਜੇ ਮੱਕੀ ਦਾ ਆਟਾ ਜਾਂ ਮੰਨ ਲਓ ਜਾਂ ਮੱਕੀ ਆ, ਉਹ ਆਪਾਂ ਨੂੰ ਜੇ ਆਮ ਰੇਹੜੀ ਤੇ ਲੈਣਾ ਜਾਂ ਖਿੱਲਾ ਬਣਾਉਂਦੇ, ਉਹ ਪੰਜ ਚਾਰ ਰੁਪਏ 'ਚ ਮਿਲ ਜਾਂਦੀਆਂ ਨੇ। ਜੇ ਉਹੀ ਸਾਡੇ ਮੱਕੀ ਇਹਨਾਂ ਦੇ ਗੋਦਾਮਾਂ 'ਚ ਵਗ ਜਾਂਦੀ ਆ ਤਾਂ ਉਹ ਸੱਤਰ ਅੱਸੀ ਰੁਪਏ ਕਿਲੋ ਕਿਲੋ ਜਾਂ ਇੱਕ ਕੁੱਕੜੀ ਦਾ ਸੱਤਰ ਅੱਸੀ ਰੁਪਏ ਰੇਟ ਹੋ ਜਾਂਦਾ। ਐਵੇਂ ਹੀ ਕਣਕ ਨੂੰ ਲਾ ਲਓ। ਸਾਡਾ ਜਿੰਨੇ ਵੀ ਇਹੋ ਜਿਹੇ ਕਾਰਪੋਰੇਟ ਘਰਾਣੇ ਨੇ, ਵੱਡੀਆਂ ਕੰਪਨੀਆਂ ਨੇ ਜਾਂ ਉਹ ਰਿਲਾਇੰਸ ਵਗੈਰਾ, ਜਿਹਦੇ ਵੀ ਨੇ ਅੰਬਾਨੀ ਅਡਾਨੀ ਦੀਆਂ ਨੇ।
ਭਾਈ ਇੱਕ ਮਿੰਟ, ਇੱਕ ਮਿੰਟ। ਓ ਯਾਰ ਹੈਲੋ, ਓ ਹੈਲੋ, ਬੰਦ। ਓ ਯਾਰ ਰੌਲਾ ਨਾ ਪਾਓ, ਬੈਠ ਚੱਲ ਰਹੀ ਹੈ ਭਾਈ, ਕਰਾਈ ਮਾੜਾ ਇੱਕ ਮਿੰਟ ਬੰਦ ਯਾਰ। ਓ ਯਾਰ ਕਰਾਈ।
ਉਹ ਬੰਦ ਕਰ ਦੇ ਇੱਕ ਮਿੰਟ ਯਾਰ, ਬਾਅਦ ਮੈਂ ਵੱਢ ਲਿਓ ਯਾਰ, ਸਿਆਣੇ ਬਿਆਣੇ ਵੀ ਉਹ। ਮੈਂ ਤਾਂ ਲੈ ਲਈ ਠੀਕ ਆ।
ਚੁੱਪ ਚੁੱਪ।
ਚਲੋ ਜੀ। ਹਾਂਜੀ, ਜਿਵੇਂ ਇਹ ਜਿੰਨੇ ਵੀ ਕਾਰਪੋਰੇਟ ਘਰਾਣਿਆਂ ਦੇ ਬੜੇ ਬੜੇ ਗੋਦਾਮ ਨੇ, ਚਾਹੇ ਰਿਲਾਇੰਸ ਦੇ ਨੇ, ਅੰਬਾਨੀਆਂ ਅਡਾਨੀ ਦੇ ਜੋ ਵੀ ਨੇ, ਉਹਨਾਂ ਦਾ ਅਸੀਂ ਵਿਰੋਧ ਕਰ ਰਹੇ ਹਾਂ। ਜਦੋਂ ਤੱਕ ਇਹ ਕਾਲੇ ਕਾਨੂੰਨ ਰੱਦ ਨਹੀਂ ਹੁੰਦੇ, ਕਾਲੇ ਕਾਨੂੰਨ ਦੇ ਰੱਦ ਹੋਣ ਤੱਕ ਅਸੀਂ ਇਹ ਜਿੰਨੇ ਬੜੇ ਬੜੇ ਮਾਲ ਨੇ ਸਾਰਿਆਂ ਨੂੰ ਬੰਦ ਕਰਾਂਗੇ। ਆਹ ਪੰਜਾਬ ਪੂਰੇ ਜ਼ੋਰਾਂ ਨਾਲ ਲਹਿਰ ਚੱਲ ਰਹੀ ਆ। ਆਹ ਲੜਾਈ ਅੱਜ ਇਕੱਲੇ ਕਿਸਾਨਾਂ ਦੀ ਨਹੀਂ ਰਹੀ, ਸਾਰੇ ਪੰਜਾਬ ਦੀ ਹੋ ਗਈ। ਜਦ ਕਿ ਇਹ ਲੜਾਈ ਪਿੱਛੇ ਜਿੰਨੀ ਵੀ ਸਾਡੀ ਲੀਡਰਸ਼ਿਪ ਆ, ਚਾਹੇ ਉਹ ਅਕਾਲੀ ਨੇ, ਕਾਂਗਰਸ ਨੇ, ਆਪ ਵਾਲੇ ਜਾਂ ਬੀਜੇਪੀ ਨੇ, ਉਹਨਾਂ ਦੇ ਮਾੜੀ ਸੋਚ ਦਾ ਰਜ- ਅ, ਨਤੀਜਾ ਆਹ ਜਿਹੜਾ ਸਾਹਮਣੇ ਅੱਜ ਸਾਨੂੰ ਭੁਗਤਣਾ ਪੈ ਰਿਹਾ। ਨਹੀਂ, ਲਗਭਗ ਉੱਨੀ ਸੌ ਸੰਤਾਲੀ ਤੋਂ ਬਾਅਦ ਸੱਤਰ ਸਾਲ ਹੋ ਗਏ ਇਹ ਜਿਹੜੇ ਪੋਲੀਟੀਕਲ ਬੰਦੇ ਨੇ ਇਹਨਾਂ ਦਾ ਰਾਜ ਕਰਦਿਆਂ ਨੂੰ।
ਜੇ ਇਹ ਆਪਣਾ ਜੋ ਵੀ ਕੰਮ ਸਹੀ ਤਰੀਕੇ ਨਾਲ ਕਰਦੇ ਜਾਂ ਦੇਸ਼ ਨੂੰ ਚਲਾਉਂਦੇ, ਜਿਹੜੇ ਆਪ ਇਹਨਾਂ ਦੀ ਜ਼ਿੰਮੇਵਾਰੀ ਬਣਦੀ ਨਿਭਾਉਂਦੇ, ਤਾਂ ਅੱਜ ਕਿਸਾਨਾਂ ਨੂੰ ਜਾਂ ਮਜ਼ਦੂਰਾਂ ਨੂੰ ਸੜਕ ਤੇ ਰੁਲਣਾ ਨਹੀਂ ਪੈਣਾ। ਤੇ ਜਿਵੇਂ ਸਾਨੂੰ ਅੱਜ ਸਾਡੇ ਬੱਚਿਆਂ ਦੀ ਵੀ ਕੁਰਬਾਨੀਆਂ ਹੋ ਰਹੀਆਂ, ਜਿਵੇਂ ਦਿੱਲੀ ਜਾਂਦੇ ਨੇ ਜਾ ਰਹੇ ਨੇ, ਬਜ਼ੁਰਗਾਂ ਦੀ ਵੀ ਕੁਰਬਾਨੀਆਂ ਹੋ ਰਹੀਆਂ ਨੇ, ਸਾਨੂੰ ਇਹ ਘੋਲ ਕਰਨ ਦੀ ਲੋੜ ਨਹੀਂ ਤੀ।
ਪ੍ਰਧਾਨ ਸਾਹਿਬ, ਤੁਹਾਨੂੰ ਆਸ ਹੈ ਵੀ ਇਹ ਕਾਨੂੰਨ ਰੱਦ ਹੋ ਜਾਣਗੇ?
ਹਾਂ ਜੀ, ਆ ਤਾਂ ਜੇ ਨਹੀਂ ਹੋਣਗੇ ਅਸੀਂ ਕਰਾ ਕੇ ਹਟਾਂਗੇ। ਜੇ ਇਹ ਘੋਲ ਪਿੱਛੇ ਸਾਡੇ ਬੱਚਿਆਂ ਦੀਆਂ
ਜਿਵੇਂ ਅੱਜ ਮੀਟਿੰਗ ਹੈ, ਅੱਜ ਮੀਟਿੰਗ ਫੇਰ ਦੁਬਾਰੇ ਤੋਂ ਹੈਗੀ ਹੈ, ਆਪਣਾ ਸੈਂਟਰ ਸਰਕਾਰ ਨਾਲ ਹੈਗੀ ਹੈ ਤੁਹਾਡੀ ਕਿਸਾਨਾਂ ਦੀ, ਆਪਣੇ ਜਥੇਬੰਦੀਆਂ ਦੀ, ਉੱਥੇ ਤੁਹਾਨੂੰ ਲੱਗਦਾ ਵੀ ਜਿਵੇਂ ਰੋਸ ਪ੍ਰਦਰਸ਼ਨ ਹੈ, ਕੱਲ ਵੀ ਟਰੈਕਟਰ ਰੋਸ ਮਾਰਚ ਕੱਢਿਆ ਗਿਆ ਸੀ, ਹਜ਼ਾਰਾਂ ਲੱਖਾਂ ਦਾ ਟਰੈਕਟਰ ਸੀਗੇ ਔਰ ਲੱਖਾਂ ਹੀ ਕਿਸਾਨ ਸੀਗੇ, ਉਹ ਤੁਹਾਨੂੰ ਲੱਗਦਾ ਵੀ ਦਬਾਅ ਵਿੱਚ ਆ ਜਾਏਗੀ ਇਹ, ਮੋਦੀ ਆ ਜਾਊਗਾ?
ਆ ਆਉਣਾ ਪਊਗਾ ਜੀ। ਆਹ ਤਾਂ ਆਪਣੇ ਪੰਜਾਬ ਦਾ ਪੰਜ ਸੌ ਪੰਜਾਹ ਦਾ ਸਾਲਾਂ ਦਾ ਇਤਿਹਾਸ ਆ ਵੀ ਜੋ ਵੀ ਪੰਜਾਬ ਨੇ ਕਿਹਾ ਉਹ ਕਰਕੇ ਦਿਖਾਇਆ। ਉਹ ਚਾਹੇ ਪੁਰਾਣੇ ਟਾਈਮਾਂ 'ਚ ਔਰੰਗਜ਼ੇਬ ਦੇ ਟਾਈਮ ਚ ਲਾ ਲਓ ਜਾਂ ਆਜ਼ਾਦੀ ਦੇ ਘੋਲ ਦੇਖ ਲਓ, ਟਾਈਮ ਲੱਗ ਜਾਂਦਾ ਪਰ ਜਿੱਤ ਹਮੇਸ਼ਾ ਪੰਜਾਬ ਦੀ ਰਹੂਗੀ, ਪੂਰੇ ਦੇਸ਼ ਦੀ ਕਿਸਾਨਾਂ ਦੀ ਜਿੱਤ ਹੋਊਗੀ, ਪੂਰੇ ਭਾਰਤ ਦੀ ਜਿੱਤ ਹੋਊਗੀ।
ਤੁਹਾਡਾ ਪ੍ਰਧਾਨ ਸਾਹਿਬ ਹੁਣ ਕੀ ਕਹਿਣਾ ਵੀ ਜਦੋਂ ਤੱਕ ਕਾਨੂੰਨ ਰੱਦ ਨਹੀਂ ਹੁੰਦੇ ਤੁਸੀਂ ਇੱਥੇ ਉਸੇ ਧਰਨਾ ਲਾ ਕੇ ਰੱਖੋਗੇ ਇਸ ਸਥਾਨ ਤੇ?
ਹਾਂ ਜੀ, ਇਕੱਲੇ ਇੱਥੇ ਨਹੀਂ, ਜਿੰਨੇ ਵੀ ਇਹਨਾਂ ਦੇ ਅੰਬਾਨੀ ਅਡਾਨੀਆਂ ਦੇ ਬੜੇ ਕਾਰਪੋਰੇਟ ਘਰਾਣਿਆਂ ਦੇ ਇਹੋ ਜਿਹੇ ਮਾਹੌਲ ਨੇ, ਉਹਨਾਂ ਦੇ ਸਾਰਿਆਂ ਅੱਗੇ ਹੀ।
ਜਿਵੇਂ ਕਿ ਹੁਣ ਆਪਾਂ ਗੱਲ ਕਰਦੇ, ਤੁਸੀਂ ਸ਼ੰਭੂ ਕਲਾਂ ਵੀ ਪਹੁੰਚੇ ਹੋ, ਇੱਥੇ ਤੁਸੀਂ ਇਹ ਘਿਰਾਓ ਕੀਤਾ, ਇਸ ਤੋਂ ਇਲਾਵਾ ਤੁਹਾਡਾ ਹੋਰ ਕਿੱਥੇ ਕਿੱਥੇ ਚੱਲ ਰਿਹਾ ਇਹ ਘਿਰਾਓ ਜਿਹੜਾ ਹੈਗਾ ਆਪਣਾ ਇਹਨਾਂ ਦਾ ਸਟੋਰਾਂ ਦਾ?
ਜਿਵੇਂ ਜੀ ਪਟਿਆਲੇ ਇੱਕ ਯੂਨੀਵਰਸਿਟੀ ਦੇ ਨੇੜੇ ਰਿਲਾਇੰਸ ਦਾ ਮਾਹੌਲ ਆ, ਉੱਥੇ ਵੀ ਘਿਰਾਓ ਹੋ ਗਿਆ, ਉੱਥੇ ਲਗਭਗ ਮਹੀਨੇ ਦੇ ਲਵੇ ਲੱਗਣ ਵਾਲਾ ਹੋ ਗਿਆ। ਬਾਕੀ ਰਾਜਪੁਰ ਵੀ ਹੋ ਰਿਹਾ। ਬਾਕੀ ਇਕੱਤੀ ਬੱਤੀ ਜਥੇਬੰਦੀਆਂ ਵੱਲੋਂ ਕਿਧਰ ਨਾ ਕਿਧਰੇ ਇਹੋ ਜਿਹੀ ਐਕਟੀਵਿਟੀਆਂ ਹੋ ਰਹੀਆਂ ਨੇ।
ਜਿਵੇਂ ਆਪਾਂ ਗੱਲ ਕਰਦੇ ਹਾਂ, ਇਹ ਸਾਰੇ ਸਟੋਰਾਂ ਦਾ ਹੀ ਹੋ ਰਿਹਾ ਜਾਂ ਇਕੱਲੇ ਅਡਾਨੀ ਅੰਬਾਨੀ ਦੇ ਜਿਹੜੇ ਸਟੋਰ ਨੇ ਰਿਲਾਇੰਸ ਦੇ ਉਹਨਾਂ ਦਾ ਹੀ ਹੋ ਰਿਹਾ ਜੀ?
ਜ਼ਿਆਦਾ ਮੇਨ ਸਾਡਾ ਫੋਕਸ ਅੰਬਾਨੀਆਂ ਅਡਾਨੀਆਂ ਤੇ ਆ, ਪਰ ਫਿਰ ਵੀ ਜਿਹੜੇ ਬੜੇ ਕਾਰਪੋਰੇਟ ਕਲਾਸ ਚ ਆਉਂਦੇ ਨੇ, ਜਿਹੜਾ ਕਿਸਾਨਾਂ ਦੇ ਚੀਜ਼ਾਂ ਨੂੰ ਮਹਿੰਗੇ ਭਾਅ 'ਚ ਕਰਕੇ ਵੇਚ ਰਹੇ ਨੇ, ਉਹਨਾਂ ਦਾ ਅਸੀਂ ਵਿਰੋਧ ਕਰ ਰਹੇ ਹਾਂ। ਉਹ ਚਾਹੇ ਅੰਬਾਨੀ ਅਡਾਨੀ ਜਾਂ ਹੋਰ ਬੜੇ ਕਾਰਪੋਰੇਟ ਘਰਾਣੇ ਨੇ, ਉਹਨਾਂ ਦੇ ਹਿੱਸੇ ਪੱਤੀ ਤਾਂ ਇਹਨਾਂ ਦੇ ਵਿੱਚ ਹੈਗੀ ਆ।
ਤੁਸੀਂ ਕਿਆ ਸੰਦੇਸ਼ ਦੇਣਾ ਚਾਹੁੰਦੇ ਹੋ ਜਿਹੜੇ ਕਿਸਾਨ ਹਾਲੇ ਵੀ ਮਤਲਬ ਆਪਣੇ ਪਿੰਡਾਂ 'ਚ ਬੈਠੇ ਆ ਜਾਂ ਕਿਸਾਨ ਹੈਗੇ ਨੇ, ਜਾਂ ਕਿਸਾਨਾਂ ਨੂੰ ਕਿਵੇਂ ਮੋਟੀਵੇਟ ਜਾਗਰੂਕ ਕਰਨਾ ਚਾਹੁੰਦੇ ਵੀ ਉਹ ਦਿੱਲੀ ਮੋਰਚਾ ਚੱਲ ਰਿਹਾ ਦਿਨ ਰਾਤ, ਉੱਥੇ ਕਾਫੀ ਜਿਵੇਂ ਡੈਥਸ ਵੀ ਹੋ ਚੁੱਕੀਆਂ ਨੇ ਔਰ ਆਪਣਾ ਉਹਨਾਂ ਦਾ ਸੰਘਰਸ਼ ਜਾਰੀ ਹੈ, ਸੰਘਰਸ਼ ਦਿਨੋਂ ਦਿਨ ਤੇਜ਼ ਹੁੰਦਾ ਜਾ ਰਿਹਾ, ਉਹਨਾਂ ਜਿਹੜੇ ਕਿਸਾਨ ਘਰਾਂ ਜਾਂ ਪਿੰਡਾਂ 'ਚ ਨੇ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਕਿਸਾਨਾਂ ਨੂੰ ਜੀ ਪੂਰੀ ਜਾਗਰੂਕਤਾ ਆ ਗਈ। ਇਹਦਾ ਐਗਜ਼ਾਮਪਲ ਤੁਸੀਂ ਇੱਥੇ ਦੇਖ ਸਕਦੇ ਹੋ ਵੀ ਛੋਟੇ ਛੋਟੇ ਬੱਚੇ ਵੀ, ਸਾਡੀਆਂ ਮਾਵਾਂ, ਭੈਣਾਂ, ਬੀਬੀਆਂ, ਬਜ਼ੁਰਗ ਸਾਰੇ ਕੋਈ ਦਿੱਲੀ ਸੇਵਾ ਲਾ ਰਿਹਾ ਜਾਂ ਜੋ ਪਿੰਡਾਂ 'ਚ ਕਿਧਰੇ ਸ਼ਹਿਰਾਂ ਜਿੱਥੇ ਵੀ ਕੋਈ ਧਰਨਾ ਮੁਜ਼ਾਹਰਾ ਹੋ ਰਿਹਾ ਉੱਥੇ ਪਹੁੰਚ ਰਹੇ ਨੇ। ਜਾਗਰਤਾ ਅੱਜ ਪੂਰੇ ਭਾਰਤ ਨੂੰ ਪੂਰੀ ਆ, ਖਾਸ ਕਰ ਸਾਡੇ ਪੰਜਾਬ ਨੂੰ ਤਾਂ ਪਹਿਲੀ ਘੜੀ ਤੋਂ ਅੱਜ ਤਾਂ ਫੁੱਲ ਜਾਗਰਤਾ ਆਈ ਵੀ ਆ, ਜਾਗਰਤਾ ਵਾਲੀ ਕੋਈ ਗੱਲ ਨਹੀਂ, ਪਰ ਫਿਰ ਵੀ ਲੋਕਾਂ ਦਾ ਰੁਝਾਨ ਆਟੋਮੈਟਿਕ ਆ, ਅਭਿਆਨ ਵੱਧ ਰਿਹਾ,
ਤੁਹਾਡਾ ਪ੍ਰਧਾਨ ਸਾਹਿਬ, ਤੁਹਾਡਾ ਐਂਡ 'ਚ ਕਹਿਣਾ ਇਹ ਹੈ ਵੀ ਜਦੋਂ ਤੱਕ ਕਾਨੂੰਨ ਰੱਦ ਨਹੀਂ ਹੁੰਦੇ ਹੈਗੇ ਤੁਸੀਂ ਤੁਹਾਡੇ ਧਰਨੇ ਜਾਰੀ ਰਹਿਣਗੇ?
ਜਾਰੀ ਰਹਿਣਗੇ ਜੀ। ਜਦੋਂ ਤੱਕ ਦਿੱਲੀ ਧਰਨਾ ਚੱਲ ਰਿਹਾ ਉੱਥੇ ਤੱਕ ਕਾਲੇ ਕਾਨੂੰਨ ਰੱਦ ਕਰਾ ਕੇ ਵਾਪਸ ਨਹੀਂ ਆਉਂਦੇ, ਉਸ ਟਾਈਮ ਪੰਜਾਬ 'ਚ ਐਵੇਂ ਮਾਹੌਲ ਮਾਲ ਵਗੈਰਾ ਘੇਰੇ ਜਾਣਗੇ, ਬੰਦ ਰਹਿਣਗੇ ਉਸ ਟਾਈਮ ਤੱਕ।
ਧੰਨਵਾਦ ਜੀ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ।
ਭਾਈ ਇੱਕ ਮਿੰਟ,
ਭਾਈ ਜੇ ਕੋਈ ਬੀਬੀ ਬਾਈਟ ਦੇ ਸਕਦੇ ਇੱਕ ਦਸ ਲੋਕਾਂ ਨੇ ਇਹੀ ਮਾੜਾ ਮੋਟਾ ਹੀ ਬੋਲਣਾ, ਇੱਕ ਜਣੇ ਹੋਰ ਆ ਜਾਓ।
ਤੁਸੀਂ ਬੋਲੋਗੇ ਮਾੜੇ ਜਿਹੇ ਦੋ ਮਿੰਟ? ਤੁਸੀਂ ਦੱਸੋ ਕੌਣ ਬੋਲੂਗਾ?
ਖੜੀ ਹੋ ਜਾ ਮਾੜੀ।
ਕੋਈ ਬਹਿ ਕੇ ਬਹਿ ਕੇ ਬੋਲ ਦੋ, ਬਹਿ ਕੇ ਬੋਲ ਦੋ, ਬਹਿ ਕੇ ਬੋਲ ਦੋ, ਬਹਿ ਕੇ ਬੈਠੇ ਬੋਲ ਦੋ, ਬੈਠ ਕੇ ਬੋਲ ਦੋ।
ਜਦ ਤੱਕ ਮੋਦੀ ਆਪਣੇ
ਤੈਨੂੰ ਜਦ ਅਸੀਂ ਕਹੇਂਗੇ, ਤੈਨੂੰ ਜਦ ਅਸੀਂ ਕਹੇਂਗੇ ਉਦੋਂ ਬਾਈ ਰੌਲਾ ਨਾ ਵਿੱਚ ਪਾਇਓ ਨਾ।
ਹਾਂ ਬੀਬੀ, ਨਾਂ ਕਿਆ ਜੀ?
ਮੇਰਾ ਨਾਮ ਸਰਜੀਤ ਕੌਰ ਹੈ ਜੀ।
ਕਿਹੜਾ ਪਿੰਡ ਹੈ ਜੀ?
ਸ਼ੰਭੂ ਕਲਾਂ ਜੀ।
ਸ਼ੰਭੂ ਕਲਾਂ। ਤੁਸੀਂ ਅੱਜ ਉਰੇ ਆਏ ਹੋ, ਇਹ ਕਾਦੇ ਵਾਸਤੇ ਆਏ ਹੋ ਔਰ ਪੂਰੀ ਜਾਣਕਾਰੀ ਦਿਓ।
ਅਸੀਂ ਤਾਂ ਇਹ ਆਏ ਆ ਜੀ, ਜਿਹੜੇ ਕਿਸਾਨਾਂ ਉੱਤੇ ਮੋਦੀ ਨੇ ਇਹ ਲਾ ਤੇ ਕਾਲੇ ਕਾਨੂੰਨ ਬਣਾ ਤੇ, ਉਹ ਜਦ ਤੱਕ ਵਾਪ ਸਾਡੇ ਹੱਕ ਮਿਲਣੇ ਚਾਹੀਦੇ ਆ, ਸਾਡੀਆਂ ਮੰਗਾਂ ਪੂਰੀਆਂ ਹੋਣੀਆਂ ਚਾਹੀਦੀਆਂ। ਹਰ ਚੀਜ਼ ਦੀ ਮਹਿੰਗਾਈ ਹੈ, ਸਾ- ਸਾਨੂੰ ਇੰਨਾ ਮਾਰ ਦਿੱਤਾ, ਗਲੇ ਘੋਟ ਦ- ਦਿੰਦਾ ਏ ਸਭ ਦੇ। ਕੀ ਕੀਤਾ ਇਹਨੇ? ਸਾਰੀ ਦੁਨੀਆ ਦੇ ਕੰਮ ਚਾਲ ਸਭ ਖ- ਖਰਾਬ ਕਰਤੇ ਮੋਦੀ ਨੇ। ਇਹ ਸਾਨੂੰ ਬਸ ਸਾਨੂੰ ਇਹ ਸਾਡੇ ਹੱਕ ਮਿਲਣੇ ਚਾਹੀਦੇ, ਜੋ ਕਾਲਾ ਕਾਨੂੰਨ ਕੱਢਿਆ ਸਾਰੇ ਆਪਣੇ। ਹਾਂ, ਇੰਨਾ ਚਿਰ ਅਸੀਂ ਕਿਸੇ ਦਾ ਰੇ ਨਾ ਕਿ ਅਸੀਂ ਕਿਸੇ ਪਾਰਟੀ ਦੇ ਹੈ, ਨਾ ਕਿਸੇ ਨਾਲ ਸਾਡਾ ਇਹੋ ਜਿਹਾ ਸੰਬੰਧ ਹੈ। ਅਸੀਂ ਤਾਂ ਸਿਰਫ ਮਜ਼ਦੂਰ ਕਿਸਾਨ ਏਕਤਾ ਦੇ ਬੰਦੇ ਆ ਸਾਰੇ। ਅਸੀਂ ਜਾਰੀ ਰੱਖਾਂਗੇ ਸਾਡੀਆਂ ਮੰਗਾਂ
ਹੁਣ ਤੁਸੀਂ ਬੀਬੀ ਕੀ ਕਹਿਣਾ ਚਾਹੁੰਦੇ ਹੋ, ਜਦੋਂ ਤੱਕ ਕਾਨੂੰਨ ਰੱਦ ਨਹੀਂ ਹੁੰਦੇ ਹੈਗੇ ਥੋੜਾ ਧਰਨੇ ਜਾਰੀ ਰਹਿਣਗੇ?
ਹਾਂਜੀ ਹਾਂ, ਸਾਡੇ ਧ- ਧਰਨੇ ਜਾਰੀ ਰਹਿਣਗੇ। ਅਸੀਂ ਇਹ
ਇਹ ਬੀਬੀਆਂ ਤੁਹਾਡੇ ਨਾਲ ਹੀ ਨੇ ਪਿੰਡ ਤੋਂ?
ਹਾਂਜੀ ਹਾਂ।
ਇਹ ਸਾਰੀਆਂ ਇਸ ਤਰ੍ਹਾਂ ਬੈਠਣਗੀਆਂ?
ਹਾਂਜੀ ਹਾਂਜੀ, ਇਸ ਤੇ ਜ਼ਿਆਦਾ ਹੀ ਇਕੱਠ ਵਧਣਾ ਜੀ, ਘੱਟ ਨਹੀਂ ਹੋਣਾ ਜੀ। ਜੇ ਸਾਨੂੰ ਅੱਗੇ ਵੀ ਜਾਣਾ ਪਏਗਾ ਤੇ ਅਸੀਂ ਤਾਂ ਅੱਗੇ ਵੀ ਜਾਏਂਗੇ।
ਉਹ ਬੀਬੀ ਤੋਂ ਪਹਿਲਾਂ ਕਹਿ ਰਹੇ, ਤੂੰ ਉਹ ਤਾਂ ਬੋਲੀ ਨਹੀਂ।
ਨਹੀਂ ਜੀ, ਮੈਂ ਨਹੀਂ ਜੀ, ਨਹੀਂ।
ਲੈ ਫੜ, ਇਹ ਬੋਲ। ਫੜ ਫੜ ਫੜ।
ਕੋਈ ਨਹੀਂ ਬੋਲ।
ਮਾਤਾ ਬੋਲੋ।
ਜਿਹੜੇ ਕਾਲੇ ਕਾਨੂੰਨ
ਹਾਂਜੀ, ਜੇ ਸਾਨੂੰ ਲੋੜ ਪਈ ਨਾ, ਅਸੀਂ ਅੱਗੇ ਹੋਰ ਵੀ ਇਕੱਠ ਵਧਾਵਾਂਗੇ ਜੀ।
ਵੀ ਬੋਲੋ ਬੀਬੀ ਜੀ, ਬੋਲੋ। ਇੱਕ ਮਿੰਟ, ਇਹ ਸਾਡੀ ਸਮੱਸਿਆ ਹੀ ਆਉਂਦੀ, ਜਿਹਨੇ ਜਿਹਨੇ ਮੂਹਰੇ ਮੈਂ ਕਿਹਾ ਉਹੀ ਉਹਨੇ ਬੋਲਣਾ। ਤੁਸੀਂ ਬੋਲੋਗੇ? ਇਹਦੇ ਪਿੱਛੇ ਕਰ ਝੰਡਾ। ਠੀਕ ਬਈ।
ਪੂਰਾ ਦੇ ਦੇ।
ਬੀਬੀ ਨੂੰ ਇਹ ਇੱਥੇ ਫੜ। ਇਹ ਆਪ- ਇਹੀ ਗੱਲ ਕਹਿਣਾ ਵੀ
ਫੜ ਲਿਓ ਤੁਸੀਂ ਝੰਡਾ, ਫੜ ਲਿਓ ਤੁਸੀਂ ਪਿੱਛੇ।
ਆਪਣਾ ਨਾਮ ਦੱਸ ਦਿਓ। ਬੀਬੀ, ਕੀ ਨਾਂ ਹੈ ਤੁਹਾਡਾ?
ਜਸਵੀਰ ਕੌਰ।
ਤੁਸੀਂ ਕਿਹੜੇ ਪਿੰਡ ਤੋਂ ਹੈ?
ਸ਼ੰਭੂ ਤੋਂ।
ਤੁਸੀਂ ਇੱਥੇ ਅੱਜ ਕਾਹਦੇ ਵਾਸਤੇ ਬੈਠੇ ਆ?
ਅਸੀਂ ਇੱਥੇ ਕਾਲੇ ਕਾਨੂੰਨ ਵਾਪਸ ਕਰਾਉਣ ਵਾਸਤੇ।
ਅੱਛਾ, ਜਦੋਂ ਤੱਕ ਕਾਲੇ ਕਾਨੂੰਨ ਰੱਦ ਨਹੀਂ ਹੁੰਦੇ ਹੈਗੇ ਇੱਥੇ ਇੱਥੇ ਹੀ ਬੈਠੋਗੇ?
ਅਸੀਂ ਜਾਵਾਂਗੇ ਨਹੀਂ।
ਇਹ ਜਿੰਨੀਆਂ ਬੀਬੀਆਂ ਤੁਹਾਡੇ ਨਾਲ ਆਈਆਂ ਹੋਈਆਂ, ਇਹ ਸੌ ਦੋ ਸੌ ਬੈਠੀਆਂ, ਇਹ ਸਾਰੀਆਂ ਕਾਨੂੰਨ ਰੱਦ ਕਰਾਉਣ ਵਾਸਤੇ ਬੈਠੀਆਂ?
ਹਾਂਜੀ, ਜਿੰਨਾ ਵੀ ਇਸ ਤੋਂ ਵੱਧ ਵੀ ਅਸੀਂ ਮਤਲਬ ਇਕੱਠ
ਇਹਨਾਂ ਦਾ ਕੀ ਤੁਹਾਨੂੰ ਸਮੱਸਿਆ ਕੀ ਹੈ? ਕਾਨੂੰਨ ਤੁਸੀਂ ਕਿਉਂ ਰੱਦ ਕਰਾ ਰਹੇ ਹੋ?
ਸਾਡੇ ਮਤਲਬ ਜ਼ਿਮੀਂਦਾਰਾਂ, ਆਉਣ ਵਾਲੀ ਪੀੜ੍ਹੀ ਕੁਛ ਨਹੀਂ ਬਚੇਗਾ।
ਅੱਛਾ, ਮਤਲਬ ਤੁਸੀਂ ਚਾਹ ਰਹੇ ਹੋ ਤੁਹਾਡੀ ਆਉਣ ਵਾਲੀ ਪੀੜ੍ਹੀ ਨੂੰ ਤੰਗ ਤੰਗ ਦਸਤੀ ਆਊਗੇ, ਸਰ ਇਹ ਕਾਨੂੰਨ ਰੱਦ ਹੋਣੇ ਚਾਹੀਦੇ ਆ।
ਮਹਿੰਗਾਈ ਬਹੁਤ ਜ਼ਿਆਦਾ ਹੋਈ ਹੈ, ਜਿਹੜੀ ਹੁਣ ਕਿਸਾਨਾਂ ਦੀ ਮਤਲਬ ਫਸਲ
ਠੀਕ ਹੈ।
ਆ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਪੰਜਾਬ ਜ਼ੂਮ ਦੀਆਂ ਸ਼ੰਭੂ ਕਲਾਂ ਤੋਂ। ਜਿਹੜਾ ਇਹ ਰਾਜਪੁਰਾ ਦਾ ਪਿੰਡ ਸ਼ੰਭੂ ਕਲਾਂ ਹਲਕਾ ਘਨੌਰ ਚ ਪੈਂਦਾ ਹੈ। ਉੱਥੇ ਜਿਹੜੇ ਹੈਗੇ ਆ ਕਿਸਾਨ ਜਥੇਬੰਦੀਆਂ ਵੱਲੋਂ ਔਰ ਪਿੰਡ ਦੇ ਕਿਸਾਨਾਂ ਵੱਲੋਂ ਇਹ ਜਿਹੜਾ ਮਾਲ ਹੈ, ਇਸ ਨੂੰ ਘੇਰਿਆ ਗਿਆ। ਜਿਹੜਾ ਇਹ ਸਟੋਰ ਹੈ, ਜਿੱਥੇ ਖਾਣ ਪੀਣ ਦੀਆਂ ਜਾਂ ਹੋਰ ਜ਼ਰੂਰੀ ਵਸਤੂਆਂ ਦਾ ਇਹ ਸਟੋਰ ਹੈ। ਜਿਵੇਂ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਪੰਜਾਬ ਜ਼ੂਮ ਦੀਆਂ, ਇਹਨਾਂ ਦਾ ਇਹੀ ਕਹਿਣਾ ਹੈ ਕਿ ਜਦ ਤੱਕ ਇਹ ਤਿੰਨ ਕਾਨੂੰਨ ਵਾਪਸ ਨਹੀਂ ਲੈਂਦਾ ਮੋਦੀ, ਦਿੱਲੀ ਵਿੱਚ ਜਿਹੜਾ ਕਿਸਾਨ ਅੰਦੋਲਨ ਹੈ ਉਹ ਚੱਲ ਰਿਹਾ, ਉਦੋਂ ਤੱਕ ਇਹਨਾਂ ਦਾ ਵੀ ਜਿਹੜਾ ਹੈਗਾ ਰੋਸ ਪ੍ਰਦਰਸ਼ਨ ਇੱਥੇ ਜਾਰੀ ਰਹੇਗਾ। ਤੁਸੀਂ ਦੇਖ ਰਹੇ ਹੋ ਕਿ ਜਿਵੇਂ ਟੈਂਟ ਦੀਆਂ ਤਿਆਰੀਆਂ ਹੋ ਚੁੱਕੀਆਂ ਨੇ, ਟੈਂਟ ਵੀ ਲਾਏ ਜਾ ਰਹੇ ਨੇ, ਖਾਣੇ ਪੀਣ ਦਾ ਸਮਾਨ, ਗੈਸ, ਭੱਠੀ ਸਭ ਕੁਝ ਆ ਚੁੱਕਿਆ ਹੈ, ਪਾਣੀ ਦੇ ਟੈਂਕਰ ਵੀ ਆ ਚੁੱਕੇ ਨੇ ਪੀਣ ਦੇ। ਔਰ ਇੱਥੇ ਕਿਸਾਨ, ਯੂਥ, ਕਿਸਾਨ ਬੱਚੇ, ਬੀਬੀਆਂ, ਕਿਸਾਨ ਬੀਬੀਆਂ, ਕਿਸਾਨ ਸਾਰੇ ਜਥੇਬੰਦੀਆਂ ਪਹੁੰਚ ਚੁੱਕੀਆਂ ਨੇ। ਲੰਗਰ ਸ਼ੁਰੂ ਹੋ ਚੁੱਕਿਆ ਹੈ। ਇਹ ਪਿੰਡ ਸ਼ੰਭੂ ਕਲਾਂ ਜੋ ਹਲਕਾ ਘਨੌਰ ਵਿੱਚ, ਤੇ ਤੁਸੀਂ ਦੇਖ ਸਕਦੇ ਹੋ ਜਿਹੜੀਆਂ ਇਹ ਵਾਹਨ ਖੜੇ ਨੇ ਜਾਂ ਟਰੱਕ ਖੜੇ ਨੇ, ਇਹ ਉਹ ਟਰੱਕ ਨੇ ਜਿਨ੍ਹਾਂ ਨੂੰ ਇਸ ਸਟੋਰ ਵਿੱਚ ਅੰਦਰ ਐਂਟਰ ਨਹੀਂ ਹੋਣ ਦਿੱਤਾ ਜਾ ਰਿਹਾ। ਤੇ ਇਹ ਰਾਤ ਦੇ ਹੀ ਟਰੱਕ ਇਦਾਂ ਹੀ ਖੜੇ ਨੇ, ਮਾਲ ਦੇ ਭਰੇ ਹੋਏ ਨੇ। ਇਹਨਾਂ ਦਾ ਇਹੀ ਕਹਿਣਾ ਹੈ ਕਿ ਜਦ ਤੱਕ ਸਾਡਾ ਕੁਝ ਨਹੀਂ ਹੁੰਦਾ, ਅਸੀਂ ਇਹ ਸਟੋਰ ਨਹੀਂ ਖੁੱਲਣ ਦੇਵਾਂਗੇ ਔਰ ਜਿਹੜਾ ਇਹਨਾਂ ਦਾ ਰੋਸ ਪ੍ਰਦਰਸ਼ਨ ਹੈ ਉਹ ਇਦਾਂ ਹੀ ਜਾਰੀ ਰਹੇਗਾ। ਤੁਸੀਂ ਵੇਖ ਰਹੇ ਹੋ ਪੰਜਾਬ ਜ਼ੂਮ ਵੈਬ ਟੀਵੀ, ਮੈਂ ਜਗਨੰਦਨ ਗੁਪਤਾ। ਸੱਚੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਪੰਜਾਬ ਜ਼ੂਮ ਪੇਜ ਨੂੰ ਵੱਧ ਤੋਂ ਵੱਧ ਲਾਈਕ ਕਰੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਕਿਸਾਨ ਜਥੇਬੰਦੀਆਂ ਵਿੱਚ ਜਿਹੜੇ ਤੁਹਾਡੇ ਗਰੁੱਪ ਬਣੇ ਹੋਏ ਉਹਨਾਂ ਵਿੱਚ ਜ਼ਰੂਰ ਪਾਓ ਔਰ ਕਿਸਾਨ ਜਿਹੜਾ ਕੋਈ ਵੀ ਕਿਸਾਨ ਦਾ, ਕਿਸਾਨਾਂ ਦੇ ਰਿਲੇਟਡ ਕੋਈ ਵੀ ਵੀਡੀਓ ਦੇਖ ਰਿਹਾ, ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਜਿਹੜੀ ਇਹ ਸ਼ੰਭੂ ਕਲਾਂ ਵਿੱਚ ਕਿਸਾਨਾਂ ਵੱਲੋਂ ਆਵਾਜ਼ ਉਠਾਈ ਗਈ ਹੈ, ਇਹਦੇ ਬਾਰੇ ਸਾਰੇ ਜਾਣੂ ਹੋ ਸਕਣ। ਔਰ ਆਪਣਾ ਜਿਹੜਾ ਹੈਗਾ ਇਹਨਾਂ ਦੇ ਜਿਹੜੇ ਬਿੱਲ ਨੇ, ਅੱਜ ਵੀ ਮੀਟਿੰਗ ਹੈਗੀ ਹੈ ਸੈਂਟਰ ਨਾਲ, ਉਹ ਮੀਟਿੰਗ ਵਿੱਚ ਜਿਹੜਾ ਮੋਦੀ ਸਰਕਾਰ ਵੱਲੋਂ ਜਿਹੜਾ ਹੈਗਾ ਉਹ ਇਹਨਾਂ ਦੇ ਹੱਕ ਵਿੱਚ ਫੈਸਲਾ ਲਿਆ ਜਾਵੇ ਤਾਂ ਕਿ ਆਪਾਂ ਇਸ ਜਿਹੜੀ ਹਮੇਸ਼ਾ ਜਿਹੜੀ ਚੱਲ ਰਹੀ ਹੈ ਲੜਾਈ, ਅੰਦੋਲਨ ਚੱਲ ਰਿਹਾ ਦਿੱਲੀ ਦਾ, ਉਹ ਵੀ ਜਲਦ ਤੋਂ ਜਲਦ, ਜਿਵੇਂ ਉੱਥੇ ਵੀ ਕਾਫੀ ਡੈਥਸ ਹੋ ਚੁੱਕੀਆਂ ਨੇ ਜਾਂ ਹੋਰ ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਲੇਕਿਨ ਫਿਰ ਵੀ ਕਿਸਾਨ ਡਟੇ ਹੋਏ ਨੇ, ਉਹ ਜਲਦ ਤੋਂ ਜਲਦ ਆਪਣੇ ਘਰ ਵਾਪਸ ਆਉਣ। ਧੰਨਵਾਦ। ਪੰਜਾਬ ਜ਼ੂਮ ਗਰੁੱਪ ਨੂੰ ਫੇਸਬੁੱਕ ਤੇ ਜੁਆਇਨ ਕਰੋ, YouTube ਤੇ ਜਾ ਕੇ ਪੰਜਾਬ ਜ਼ੂਮ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।
ਹਾਂਜੀ, ਬਸ ਫੇਸਬੁੱਕ ਤੇ ਲਾਈਵ ਹੀ ਹੈ ਜੀ। ਫਿਰ ਕਰਾਂ।